ਉਦੋਂ ਬਿਲਡਿੰਗ ਦਾ ਸਾਡੀ ਦਾ ਕੰਮ ਚੱਲਦਾ ਸੀ, ਅਸੀਂ ਇੱਟਾਂ ਮੰਗਵਾਉਣੀਆਂ ਸੀਗੀਆਂ ਜੀ। ਸ਼ੁਕਰੀਆ ਤੁਹਾਡਾ, ਤੁਸੀਂ
ਨਹੀਂ, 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 ਨਹੀਂ ਭਾਈ ਯਾਰ, ਇਹ ਤਾਂ ਕੋਈ ਗੱਲ ਹੀ ਹੈ ਨਹੀਂ ਗੀ। ਜਿਹੜੀ ਤੁਹਾਡੀ ਮਹਾਰਾਜ ਨੇ ਸੇਵਾ ਲਈ, ਬਹੁਤ ਵੱਡੀ, ਬਹੁਤ ਵੱਡੀ ਗੱਲ, ਬਹੁਤ
ਵੀਰੇ, ਪੈਸੇ ਦੀ ਨਹੀਂ ਹੈਗੀ ਗੱਲ। ਪਤਾ ਕੀ, ਦੇਖੋ, ਸੈਲੀਬ੍ਰਿਟੀਜ਼ ਬਹੁਤ ਨੇ, ਬਹੁਤ ਸਾਰੇ ਲੋਕਾਂ ਕੋਲੇ ਬਹੁਤ ਪੈਸਾ ਇੰਨਾ ਪਿਆ, ਉਹਨਾਂ ਨੂੰ ਖੁਦ ਵੀ ਨਹੀਂ ਪਤਾ। ਪਰ ਸੁਮੱਤ ਬਖਸ਼ਦਾ ਉਹ ਉੱਪਰ ਵਾਲਾ ਹੈ ਨਾ, ਉਹਨੇ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ, ਤਾਂ ਹੀ ਬੰਦੇ ਨੂੰ ਸੋਝੀ ਆਉਂਦੀ ਹੈ। ਤੇ ਤੁਸੀਂ ਉਸ ਟਾਈਮ ਹੈਲਪ ਕੀਤੀ, ਗੱਲ ਸਾਡੇ ਲਈ ਉਹ ਬਹੁਤ ਵੱਡੀ ਸੀ, ਤੁਹਾਡੇ ਲਈ ਹੋ ਸਕਦਾ ਉਹ ਛੋਟੀ ਹੋਵੇ। ਇਹ ਪੰਡਤ ਦਾ ਬੱਚਾ ਜਿਹੜਾ ਆਪਾਂ ਨੂੰ ਮਿਲਿਆ ਨਾ, ਇਸ ਹਾਲਤ 'ਚ ਮਿਲਿਆ ਸੀ ਸਾਨੂੰ। ਇਹਦੇ ਓਕਟੇਵ ਦਾ ਸਵੈਟਰ ਪਾਇਆ ਸੀ, ਲਿਵਾਈਸ ਦੀ ਸ਼ਰਟ, ਐਡੀਡਾਸ ਦਾ ਲੋਅਰ, ਜੌਕੀ ਦੇ ਅੰਡਰਵੀਅਰ ਬਨੈਣ ਪਾਏ ਹੋਏ। ਸਾਨੂੰ ਐਂ ਲੱਗਿਆ ਵੀ ਚੰਗੇ ਤਕੜੇ ਘਰ ਦਾ ਬੱਚਾ ਗੁੰਮ ਗਿਆ। ਅਸੀਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਦਾ ਘਰ ਲੱਭਿਆ 2019 'ਚ, ਤਾਂ ਘਰ ਦੇ ਕਹਿੰਦੇ ਅਸੀਂ ਨਹੀਂ ਰੱਖ ਸਕਦੇ, ਰੱਖ ਲਓ ਤੁਸੀਂ ਇਹਨੂੰ। ਬਾਪ ਡਾਕਟਰ ਆ। ਬਸ ਸਿਰਫ ਇਸ ਕਰਕੇ ਵੀ ਔਟਿਜ਼ਮ ਵਾਲਾ ਬੱਚਾ ਸੀ, ਉਹਨੂੰ ਸਾਂਭੂ ਕੌਣ, ਉਹਨੂੰ ਸੰਭਾਲੂ ਕੌਣ? ਇਹ ਸੜਕ ਤੇ ਨਹੀਂ ਪਏ ਸੀ ਕੀੜੇ, ਹਸਪਤਾਲ 'ਚ ਪਈ ਦੇ ਪੈ ਗਏ।
ਓ ਵਾਹਿਗੁਰੂ।
ਆ ਪੂਰੀ ਬਾਂਹ ਹੀ ਖਾ ਗਏ ਕੀੜੇ। ਇਹ ਅੱਜ ਦੇ ਸਮਾਜ ਤੇ ਇਸ ਤਰ੍ਹਾਂ ਅੱਜ ਹੁਣ ਭੈਣ ਸਾਡੇ ਕੋਲੇ ਆ, ਬਿਲਕੁਲ ਠੀਕ ਆ ਰਿਹਾਨਾ। ਤੇ ਇਹ ਬਾਪੂ ਗੋਪਾਲ ਜੀ, ਇਦਾਂ ਇਹਨਾਂ ਦੀ ਤਸਵੀਰ ਆ। ਇਹ ਰੇਹੜਾ ਚਲਾਉਂਦੇ ਹੁੰਦੇ ਸੀ, ਆਹ ਜਿਹੜਾ ਇਦਾਂ ਰੋੜ੍ਹਨ ਵਾਲਾ ਹੁੰਦਾ, ਉਹ ਰੇਹੜੇ ਤੇ ਪੱਠੇ ਇਧਰੋਂ ਘਰੋਂ ਗੋਹਾ ਭਰ ਕੇ ਲੈ ਜਾਂਦੇ ਸੀ, ਉਧਰੋਂ ਪੱਠੇ ਭਰ ਕੇ ਲੈ ਆਉਂਦੇ ਸੀ। ਸਾਰਾ ਦਿਨ ਇਹਨਾਂ ਦਾ ਆਹੀ 42 ਸਾਲ। ਤੁਸੀਂ ਇੱਥੇ ਆ ਜਾਓ ਸਰਪੰਚ ਸਾਹਿਬ ਆਪਣੇ।
ਮੈਂ ਸਰਪੰਚ ਸਾਹਿਬ ਕੋਲ ਬਹਿ ਜਾਣਾ।
ਹਾਂ, ਇੱਕ ਇੱਥੇ ਕੁਰਸੀ ਲਾ ਦਿਓ, ਆਹ ਕੁਰਸੀ ਦਿਓ ਇੱਧਰ ਕਿਸੇ ਬਾਬੇ, ਇੱਥੇ ਆ ਜਾਓ ਉੱਠ ਕੇ।
ਇਹ ਮੁੰਡਾ ਕਿੱਦਾਂ ਜੀ? ਹੈਂ? ਇਹ ਵੀ ਇੱਥੇ।
ਇਹ ਸਭ ਤੋਂ ਪਹਿਲੇ ਮੈਂਬਰ ਨੇ ਸਾਡੇ ਜੀ, ਇਹ ਅਰੁਣ ਕੁਮਾਰ ਸ਼ੁਕਲਾ ਜੀ।
ਅਰੁਣ ਜੀ, ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਦਿਲਜੀਤ ਦੋਸਾਂਝ ਵੀਰ ਦਾ, ਜਿਹੜਾ ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਆਏ ਨੇ, ਤੇ ਉਹਨਾਂ ਦੀ ਪੂਰੀ ਟੀਮ ਦਾ। ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਇਸੇ ਤਰ੍ਹਾਂ ਇਹ ਪੰਜਾਬ ਦੇ ਪੁੱਤ ਪੰਜਾਬ ਦਾ ਨਾਮ ਰੋਸ਼ਨ ਕਰਨ ਦੁਨੀਆ ਦੇ ਵਿੱਚ। ਅੱਜ ਦਿਲਜੀਤ ਜੀ ਜ਼ਰੂਰ ਆਪ ਪਹਿਲੀ ਵਾਰ ਆਏ ਨੇ ਇੱਥੇ ਫਿਜ਼ੀਕਲੀ, ਪਰ ਇਹਨਾਂ ਦੇ ਪਰਿਵਾਰ ਵੱਲੋਂ, ਦਿਲਜੀਤ ਜੀ ਵੱਲੋਂ ਪਹਿਲਾਂ ਵੀ ਸੇਵਾਵਾਂ ਕੀਤੀਆਂ ਜਾਂਦੀਆਂ ਸੁਪਨਿਆਂ ਦੇ ਘਰ ਵਿੱਚ। 2017, ਜਦੋਂ ਅਸੀਂ 18 ਦੇ ਵਿੱਚ ਇਹ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ, ਸ਼ੁਰੂ ਕਰੀ ਸੀ, ਤੇ ਉਦੋਂ ਤੋਂ ਹੀ ਇਹ ਵੀਰ ਸਾਡੇ ਨਾਲ ਜੁੜੇ ਹੋਏ ਨੇ।
ਕੋਈ ਨਹੀਂ, ਕੋਈ ਨਹੀਂ ਭਾਜੀ।
ਗੁਰੂ ਮਹਾਰਾਜ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਦਿਲਜੀਤ ਜੀ, ਤੁਸੀਂ ਦੋ ਸ਼ਬਦ ਕੁਛ ਸਾਡੇ ਪਰਿਵਾਰ ਵਾਸਤੇ, ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਪਿਆਰ, ਸਤਿਕਾਰ, ਸਤਿ ਸ਼੍ਰੀ ਅਕਾਲ। ਅੱਜ ਲੁਧਿਆਣੇ ਆਉਣ ਦਾ ਸਬੱਬ ਬਣਿਆ ਸਾਡਾ ਇਸ ਕਿਉਂਕਿ ਮੈਂ ਖੁਦ ਲੁਧਿਆਣੇ ਤੋਂ ਆ, ਮੇਰੀ ਜ਼ਿੰਦਗੀ, ਮੇਰਾ ਜੀਵਨ ਇਸ ਲੁਧਿਆਣੇ ਤੋਂ ਸ਼ੁਰੂ ਹੋਇਆ। ਮੇਰੇ ਹਾਸੇ, ਮੇਰੇ ਰੋਣੇ ਸਾਰੇ ਲੁਧਿਆਣੇ ਨਾਲ ਜੁੜੇ ਹੋਏ ਹੈ। ਤੇ ਵੀਰ ਮੈਨੂੰ ਸਾਨੂੰ ਦੋ, ਜਿੱਦਾਂ ਭਾਜੀ ਨੇ ਦੱਸਿਆ, 2017 ਦੇ ਨੇੜੇ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਹੁਣਾਂ ਨੇ ਇਹ ਸੇਵਾ ਸ਼ੁਰੂ ਕੀਤੀ ਹੈ। ਇਹ ਬਹੁਤ ਵੱਡੀ ਸੇਵਾ ਹੈ। ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ, ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ। ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ, ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ। ਸੋ ਇਹ ਭਾਜੀ ਹੁਣਾਂ ਦੀ, ਉਹਨਾਂ ਦੀ ਸਾਰੀ ਟੀਮ ਦੀ ਗੁਰੂ ਮਹਾਰਾਜ ਨੇ ਆਪ ਸੇਵਾ ਲਾਈ ਹੈ ਔਰ ਬਹੁਤ ਬਹੁਤ ਵੱਡੀ ਸੇਵਾ ਹੈ। ਇਹਦਾ ਨਾਮ ਵੀ ਜਿਹੜਾ ਮਨੁੱਖਤਾ ਦੀ ਸੇਵਾ ਮੈਨੂੰ ਇਸ ਕਰਕੇ ਵਧੀਆ ਲੱਗਾ ਕਿਉਂਕਿ ਸਾਰੇ ਧਰਮਾਂ ਤੋਂ ਉੱਪਰ ਦੀ ਇਹ ਗੱਲ ਹੈ। ਕਈ ਵਾਰੀ ਅਸੀਂ ਧਰਮਾਂ ਦੇ ਵਿੱਚ ਫਸ ਜਾਂਦੇ ਹਾਂ, ਪਰ ਇਹ ਜਿਹੜੀ ਮਨੁੱਖਤਾ ਦੀ ਗੱਲ ਹੈ, ਇਹ ਮੈਨੂੰ ਲੱਗਦਾ ਧਰਮਾਂ ਤੋਂ ਵੀ ਉੱਤੇ ਦੀ ਗੱਲ ਹੈ। ਸੋ ਇਸ ਕਰਕੇ ਮੈਂ ਹਮੇਸ਼ਾ ਹੀ ਇਹਨਾਂ ਦੀਆਂ ਵੀਡੀਓਜ਼ ਵੀ ਦੇਖਦਾ ਤਾਂ ਉਸ ਚੀਜ਼ ਤੋਂ ਇਨਸਪਾਇਰ ਵੀ ਹੁੰਦਾ ਕਿ ਮਹਾਰਾਜ ਨੇ ਬਹੁਤ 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 ਵੱਡੀ ਸੇਵਾ ਲਾਈ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ, ਸਤਿਕਾਰ। ਗੁਰੂ ਮਹਾਰਾਜ ਤੁਹਾਡੀ ਸਾਰੀ ਟੀਮ ਨੂੰ, ਜਿੰਨੇ ਵੀ ਵੀਰੇ ਪਿੱਛੇ ਵਲੰਟੀਅਰ ਵੀ ਖੜੇ ਆ, ਸਾਰਿਆਂ ਨੂੰ ਚੜ੍ਹਦੀ ਕਲਾ। ਬਹੁਤ ਹੀ ਤਨ ਮਨ ਨਾਲ ਆਪਣਾ ਕੰਮ ਕਰ ਰਹੇ ਨੇ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਗੁਰੂ ਮਹਾਰਾਜ ਤੁਹਾਡੇ ਅੰਗ ਸੰਗ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। Thank you brother, thank you, ਬਹੁਤ ਬਹੁਤ ਸ਼ੁਕਰੀਆ। ਤੇ ਇਹ ਦਿਲਜੀਤ ਜੀ ਵੱਲੋਂ ਜਿਹੜੇ ਐਪਰੀਸ਼ੀਏਸ਼ਨ ਵਾਸਤੇ ਆਪਣੇ ਲਈ ਸ਼ਬਦ ਬੋਲੇ ਗਏ ਆ, ਸਾਡੇ ਲਈ ਇਹ ਬਹੁਤ ਮਹੱਤਵ ਰੱਖਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਤੁਹਾਡੀ ਡਿਊਟੀ ਲਾ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਭੇਜੀ ਹੈ, ਤੁਸੀਂ ਉਹ ਕਰਦੇ ਰਹੋ। ਜਿਹੜੀ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ। ਕਰਨ ਕਰਾਉਣ ਵਾਲਾ ਤਾਂ ਉਹੀ ਹੈ ਜੀ ਦਿਲਜੀਤ ਜੀ, ਆਪਾਂ ਕੌਣ ਆ?
ਸੱਚੀ ਸੱਚੀ ਗੱਲ।
ਸੱਚ ਆ, ਅੱਜ ਕੋਈ ਬੰਦਾ ਕਿਸੇ ਨੂੰ ਆਪਣੇ ਘਰੇ ਲਿਆ ਕੇ ਨਹੀਂ ਰੱਖ ਸਕਦਾ ਸੜਕ ਤੋਂ ਚੱਕ ਕੇ ਵੀ ਮੈਂ ਉਹਨੂੰ ਰੋਟੀ ਖਵਾਊਂ, ਮੈਂ ਉਹਨੂੰ ਇਲਾਜ ਕਰਾਊਂ।
ਸੱਚੀ ਸੱਚੀ।
ਇਹ ਘਰ ਵੀ ਉਹਨੇ ਬਖਸ਼ਿਆ, ਦਵਾਈ ਦਾਰੂ, ਲੀੜਾ ਕੱਪੜਾ, ਪ੍ਰਸ਼ਾਦਾ ਪਾਣੀ ਸਭ ਉਹੀ ਦਿੰਦਾ। ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਆ ਜੀ, ਤੇ ਇਹਨਾਂ ਦੇ ਨਾਲ ਸਾਨੂੰ ਲੋਕ ਸੰਗਤ ਪਿਆਰ ਕਰਦੀ ਹੈ, ਜਿਹੜਾ ਸਤਿਕਾਰ ਕਰਦੀ ਹੈ। ਤੇ ਅੱਜ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ।
ਤੁਹਾਡਾ ਪਰਿਵਾਰ ਤੇ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਹੱਸ ਕੇ ਸਰਪੰਚ ਸਾਹਿਬ।
ਸਮਾਈਲ, ਇਹ ਸਮਾਈਲ ਤਾਂ ਇਹਨਾਂ ਦੇ ਚਿਹਰੇ ਤੇ ਵੈਸੇ ਹੀ ਰਹਿੰਦੀ ਹੈ ਜੀ।
ਸ਼ਿਵਾਏ ਨਮੋ ਸ਼ਿਵਾਏ ਨਮੋ ਸ਼ਿਵਾਏ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ। ਚੰਗਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ ਜੀ।
ਓਕੇ, ਟਾਟਾ।
ਹਾਂ ਸੁੱਖੂ, ਕਿਵੇਂ ਆ? ਕੀ ਕਹਿੰਦੇ ਆ? ਸੁੱਖੂ ਕੌਣ ਆ?
ਓ ਵਾਹਿਗੁਰੂ।
ਹਾਂ, ਇਹਦੀਆਂ ਤਸਵੀਰਾਂ ਜੀ ਤੁਹਾਨੂੰ ਦਿਖਾਈਏ ਜੀ, ਇਹ ਹੱਡੀਆਂ ਦਾ ਪਿੰਜਰ ਹੀ ਸੀ। ਪਸ਼ੂਆਂ ਵਾਲੇ ਪਾਸੇ ਇਹਨੂੰ ਪਾਇਆ, ਹਾਂ ਲੈ ਕੇ ਚੱਲਦੇ ਹਾਂ ਹਸਪਤਾਲ, ਉੱਥੇ ਪਾਇਆ ਹੋਇਆ ਸੀ ਇਹਨੂੰ। ਬਸ ਸਿਰਫ ਇਹਨੂੰ ਇਹਦਾ ਤਾਇਆ ਸੀ ਜਿਹੜਾ ਇਹਨੂੰ ਚਾਹ ਰੋਟੀ ਮਾੜੀ ਮੋਟੀ ਦੇ ਦਿੰਦਾ ਸੀ। ਕੋਈ ਬੰਦਾ ਪਿੰਡ ਦਾ ਜਿਵੇਂ ਘਰੇ ਹਲ ਸੁਹਾਗਾ ਕੋਈ ਲੈਣ ਗਿਆ, ਉਹਨੇ ਦੇਖਿਆ ਵੀ ਇਹ ਬੱਚਾ ਇੱਥੇ ਪਾਇਆ ਤੇ ਉਹਨੇ ਸਾਡੇ ਨਾਲ ਵੀਡੀਓ ਤੇ ਗੱਲ ਕੀਤੀ ਵੀ ਇਦਾਂ ਬੱਚੇ ਦੀ ਬਹੁਤ ਮਾੜੀ ਹਾਲਤ ਆ। ਫਿਰ ਅਸੀਂ ਉੱਥੋਂ ਜਾ ਕੇ ਲੈ ਕੇ ਆਏ ਸੀ ਜੀ, ਮਾਨਸੇ ਦੇ ਕੋਲੇ ਪਿੰਡ ਹੈ ਇਹਨਾਂ ਦਾ। ਤੇ ਹੁਣ ਤਾਂ ਜੀ ਉਦੋਂ ਉਹਦਾ 11 ਕਿਲੋ ਭਾਰ ਸੀ ਤੇ 15 ਸਾਲ ਦੀ ਇਹਦੀ ਏਜ ਸੀ ਜਦੋਂ ਅਸੀਂ ਲੈ ਕੇ ਆਏ ਸੀਗੇ। ਤੇ ਹੁਣ ਇਹ ਹੁਣ ਜੀ ਕਰੀਬ 17 ਕੁ ਸਾਲਾਂ ਦਾ ਹੋ ਗਿਆ ਜੀ, 2 ਸਾਲ ਹੋ ਗਏ ਇਹਨੂੰ ਸਾਡੇ ਕੋਲ ਆਏ ਨੂੰ।
ਹੁਣ ਕਿੰਨੇ ਸਾਲਾਂ ਦਾ? ਸੁੱਖੂ ਇਹਦਾ ਨਾਂ?
ਸੁੱਖੂ ਹੈ ਜੀ, ਹਾਂਜੀ।
ਸੁੱਖੂ।
ਹਾਂ, ਕੀ ਕਹਿੰਦੇ? ਸੁੱਖੂ, ਹੈਲੋ ਕਰ ਲਾ, ਹੈਲੋ।
ਹੈਲੋ ਸੁੱਖੂ।
ਹੈਲੋ ਕਰ ਲਾ।
ਓਮ ਨਮः ਸ਼ਿਵਾਏ। ਸੁੱਖੂ ਤਾਂ ਯਾਰ ਸਮਾਈਲ ਹੀ ਬਹੁਤ ਵਧੀਆ ਕਰਦਾ। ਵਾਹਿਗੁਰੂ ਸੱਚੇ ਪਾਤਸ਼ਾਹ।
ਜਮਾਂ ਹੀ ਹੱਡੀਆਂ ਦਾ ਪਿੰਜਰ ਸੀ ਜੀ ਇਹ ਬੱਚਾ, ਤੇ ਅੱਜ ਗੁਰੂ ਦੀ ਕਿਰਪਾ ਨਾਲ।
ਓ ਵਾਹਿਗੁਰੂ, ਓ ਵਾਹਿਗੁਰੂ।
ਬੈਕ ਸਾਈਡ ਦੇ ਫਿਰ ਬਾਣ ਦੇ ਮੰਜੇ ਤੇ ਪਿਆ ਹੋਣ ਕਰਕੇ ਨਾ ਜੀ ਹੱਡੀਆਂ ਬਾਹਰ ਆ ਗਈਆਂ ਸੀ ਇਹਦੀਆਂ। ਐਦਾਂ ਮੈਂ ਚੱਕਿਆ ਸੀ ਜੀ, ਆ ਦੇਖੋ, 11 ਕਿਲੋ ਦਾ ਸੀ ਸਾਰੇ। ਤੇ ਅੱਜ ਮੇਰਾ ਪੁੱਤ ਠੀਕ ਹੈ ਜੀ। ਇਹ ਸਾਡੇ ਜਿਹੜੇ ਨਿੱਕੇ ਨਿੱਕੇ ਮੂਹਰੇ ਬੱਚੇ ਤੁਹਾਡਾ ਸੀ।
ਚੰਗਾ ਸੁੱਖੂ।
Bye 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 Sukhu. ਜਿਹੜਾ ਇਹ ਬੱਚੇ ਨਿੱਕੇ ਨਿੱਕੇ ਤੁਹਾਡਾ ਨਾਮ ਲੈ ਰਹੇ ਸੀ, ਇਹ ਸਾਡੇ ਔਰਫਨਸ ਬੱਚੇ ਨੇ, ਇਹਨਾਂ ਦੀ ਫੈਮਲੀਆਂ ਹੈ ਨਹੀਂ, ਜਿਹੜੇ ਉਹ ਬੱਚੇ ਨੇ ਪੜ੍ਹਦੇ ਨੇ, ਕੋਈ ਆ 7ਵੀਂ ਚ, ਕੋਈ 8ਵੀਂ ਚ।
ਹਾਂਜੀ, ਹਾਂਜੀ।
ਸਾਡੀਆਂ ਕੁੜੀਆਂ ਨੇ ਤੁਹਾਡੇ ਵਾਸਤੇ ਪੇਂਟਿੰਗਸ ਬਣਾਈਆਂ। ਗਰਲਜ਼ ਆਓ ਅੱਗੇ ਪੇਂਟਿੰਗ ਲੈ ਕੇ। ਠੀਕ ਹੈ ਭਾਜੀ। ਹਾਂਜੀ ਹਾਂਜੀ। ਖਿੱਚਣ ਤੋਂ ਫੋਟੋ, ਪਿੱਛੇ ਨੂੰ ਹੋ ਜਾਓ ਬਈ। ਬੱਚੇ ਬੈਠੇ ਰਹੋ, ਖੜੇ ਹੋ ਜਾਓ ਪਿੱਛੇ। ਕੁੜੀਆਂ, ਕੁੜੀਆਂ ਇਕੱਲੀਆਂ ਇੱਥੇ ਆ ਜਾਓ ਪਿੱਛੇ, ਜੱਸੀ ਨਾਲ ਖੜ ਜਾਓ। ਗਰਲਜ਼ ਆ ਜਾਓ ਅੱਗੇ। ਰਿਹਾਨਾ ਖੜੋ ਪਿੱਛੇ ਪੁੱਤੂ। ਜੋਤ ਆ ਜਾਓ ਪੁੱਤ, ਖੜ ਜਾਓ ਪੁੱਤੂ, ਖੜ ਜਾਓ। ਬੈਠੇ ਰਹੋ ਤੁਸੀਂ ਸੌਰਵ।
ਸਾਰੇ ਇੱਧਰ ਦੇਖੋ, ਸਾਰੇ ਉਰੇ ਦੇਖੋ ਭਾਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਆ ਜਾ ਅੱਗੇ ਆ ਜਾ ਉੱਥੇ।
ਠੀਕ ਆ ਤੂੰ?
ਆ ਜਾਓ ਹੁਣ ਕੁੜੀਆਂ, ਆ ਪੇਂਟਿੰਗਾਂ ਦਿਖਾ ਦਿਓ। ਆ ਮਾੜੇ ਬੱਚਿਆਂ ਨੇ ਤੁਹਾਡੇ ਵਾਸਤੇ ਜੀ।
ਹਾਂਜੀ, ਹਾਂਜੀ।
ਬੱਚੇ ਆਓ, ਗਰਲਜ਼। ਇਹਨੇ ਬੱਚੀ ਨੇ ਜੀ ਬਣਾਇਆ ਤੁਹਾਡੇ ਵਾਸਤੇ ਮੇਰੀ ਤੇ ਆ ਤੁਹਾਡੀ ਤਸਵੀਰ ਲਾ ਕੇ।
ਵਾਹ, ਕਿੰਨਾ ਪਿਆਰਾ।
ਪਰਮਜੀਤ ਕੌਰ ਹੈ ਇਹਦਾ ਨਾਂ।
ਵਾਹਿਗੁਰੂ, thank you, ਧੰਨਵਾਦ।
ਤੇ ਇੱਧਰ ਤਾਨੀਆ, ਤਾਨੀਆ ਕੀ ਬਣਾਇਆ ਤੂੰ? ਦਿਲਜੀਤ ਦੋਸਾਂਝ।
ਵਾਹ, ਮਨੁੱਖਤਾ ਦੀ ਸੇਵਾ।
ਓ ਵਾਹ ਬਈ ਵਾਹ।
ਸ਼ੁਕਰ, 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 ਸ਼ੁਕਰ।
ਸਾਕਸ਼ੀ, ਤੂੰ ਕੀ ਬਣਾਇਆ? ਜੱਸੀ ਨੇ ਜੀ ਹੱਥ ਨਾਲ ਬਣਾਈ ਹੈ, ਪੈਨਸਲ ਨਾਲ ਜੀ।
ਬਹੁਤ, ਬਹੁਤ।
ਇਹ ਮੁੰਡਾ ਸਾਡਾ ਪੇਂਟਰ ਆ, ਬਹੁਤ ਵਧੀਆ।
ਬਹੁਤ ਪਿਆਰਾ, ਬਹੁਤ ਪਿਆਰਾ।
ਤੇ ਸਾਕਸ਼ੀ, ਤੂੰ ਵੀ ਦਿਖਾ ਪੁੱਤ। ਇਹ ਵੀ ਕੁੜੀ ਸਾਡੀ ਬਹੁਤ, ਇਹਨੂੰ ਡਰਾਇੰਗ ਦੀ ਬਹੁਤ ਹੈਗੀ ਆ, ਇਹਨੇ ਵੀ ਤੁਹਾਡੀ ਤਸਵੀਰ ਬਣਾਈ ਹੈ ਜੀ।
ਵਾਹ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਧੰਨਵਾਦ।
ਇਹ ਇਹਨਾਂ ਦੀਆਂ ਦਿਲ ਤੋਂ ਤੁਹਾਡੇ ਨਾਲ ਭਾਵਨਾਵਾਂ ਜੁੜੀਆਂ ਬੱਚਿਆਂ ਦੀਆਂ ਜੀ।
ਧੰਨਵਾਦ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਨੇ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ
ਇਹਨਾਂ ਦੇ ਵੀ ਉਹੀ ਦੁੱਖ ਤਕਲੀਫਾਂ ਸਾਰੀਆਂ ਜਿਹੜੀਆਂ ਆਪਾਂ ਜ਼ਿਕਰ ਕਰਕੇ ਹਟੇ ਆ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਜਿੰਨੀ ਕੁ ਡਿਊਟੀ ਲਾਈ ਆ, ਲੱਗੇ ਹੋਏ ਆ ਜੀ। ਹਜੇ ਜਿਹੜੀਆਂ ਬੈੱਡਾਂ ਤੇ ਹੀ ਆ ਭੈਣਾਂ ਦੇ। ਹਾਂ ਲਖੀਆ, ਆ ਕੇ ਮਿਲ ਲਾ।
ਲਖੀਆ?
ਹਾਂ ਲਖੀਆ, ਇਹ ਬਲਾਈਂਡ ਸੀ ਜੀ ਮਾਤਾ।
ਅੱਛਾ।
ਬਹੁਤ।
ਕੋਈ ਨਹੀਂ, ਕੋਈ ਨਹੀਂ।
ਆ ਜਾਣਾ, ਆ ਜਾਣਾ ਜੀ, ਤੁਰਦੇ ਆ। ਆ ਜਾ ਮਾਤਾ ਲਖੀ, ਆ ਜਾ।
ਵਾਹਿਗੁਰੂ।
ਆ ਜਾ, ਮੇਰੇ ਕੋਲ ਹੱਥ ਫੜਾ ਦੇ। ਇਹ ਲਖੀਆ।
ਅਰੇ ਵਾਹ!
दिलजीत भाई आए हैं मिलने तेरे को। कौन आए हैं सरदार जी?
ਪਰਸ ਹੀ ਬਹੁਤ ਸੋਹਣਾ ਪਾਇਆ ਹੈ।
ਇਹ ਬਹੁਤ ਸ਼ੌਕੀਨਣ ਬੇਬੇ।
ਇਹ ਤਾਂ ਬਹੁਤ ਸ਼ੌਕੀਨ ਹੈ, ਵੈਰੀ ਗੁੱਡ। ਆ ਜਾਓ, ਬੈਠੋ ਫਿਰ, ਆ ਜਾਓ, ਬਹਿ ਜਾਓ।
ਕੀ ਮੰਗਦੀ ਸੀ ਤੂੰ? ਦੱਸ ਹੁਣ, ਦੱਸ ਦੇ ਇਹਨਾਂ ਨੂੰ ਕੀ ਲੈਣਾ ਵਾ। ਇਹ ਰੇਡੀਓ ਦੀ ਬਹੁਤ ਸ਼ੌਕੀਨ ਹੈ ਜੀ।
ਆਇਆ?
ਇਹਨੇ ਜਦੋਂ ਮੈਂ ਆਉਣਾ
ਆਹ ਬਹੁਤ ਵਧੀਆ ਪਰਸ, ਬਹੁਤ ਵਧੀਆ ਪਾਇਆ ਹੈ। ਕੀ ਬਾਤ ਹੈ, ਬਹੁਤ ਸੋਹਣਾ ਆ।
ਐਸੀਆਂ ਰੂਹਾਂ ਜੀ ਸਾਡੇ ਕੋਲੇ। ਸਾਡੇ ਕੋਲੇ ਕਈ ਬੰਦੇ ਇਹੋ ਜਿਹੇ ਜਿਨ੍ਹਾਂ ਨੇ ਜਾਣ ਬੁੱਝ ਕੇ ਆਪਣੇ ਜ਼ਖਮ ਬਣਾਏ ਹੋਏ ਆ ਮੰਗਣ ਦੀ ਖਾਤਰ, ਫਿਰ ਗਲ ਜਾਂਦੇ ਜਦੋਂ, ਫਿਰ ਉਹ ਲੋਕ ਜ਼ਿਆਦਾ ਪੈਸਾ ਲੈਂਦੇ, ਉਹ ਵੀ ਮੈਂਟਲੀ ਠੀਕ ਨਹੀਂ।
ਤੁਹਾਡਾ ਗਰੁੱਪ ਆਪਣਾ ਇੱਥੇ ਫੋਟੋ ਕਰ ਲੈਂਦੇ, ਠੀਕ?
ਹਾਂ ਹਾਂ, ਆ ਜਾਓ, ਆ ਜਾਓ।
ਹਾਂਜੀ ਹਾਂਜੀ
ਜਿਹੜੀ ਮਾਤਾ ਦੀ ਮਿਲ ਕੇ ਮੈਂ ਫੋਟੋ ਕਰ ਦਿੰਦਾ ਤੁਹਾਡੀ।
ਹਾਂ, ਇਹ ਮਾਤਾ ਸੰਤੋਸ਼ ਇਸ ਹਾਲਤ 'ਚ ਮਿਲੀ ਸੀ ਸਾਨੂੰ ਇਹ, ਜਿਨ੍ਹਾਂ ਨੂੰ ਤੁਸੀਂ ਮਿਲ ਕੇ ਆਏ ਹੋ।
ਉਹ ਵਾਹਿਗੁਰੂ।
ਆਹ ਇਹਦਾ ਪੈਰ ਆ, ਆ ਦੇਖੋ।
ਉਹ ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਸਾਡੇ ਮੋਸਟ ਸੀਨੀਅਰ ਵਲੰਟੀਅਰ ਨੇ ਜੀ।
ਸਤਿ ਸ਼੍ਰੀ ਅਕਾਲ ਮੈਮ।
ਆ ਜਾਓ। ਹੋ ਜਾਓ ਵੀਰੇ, ਪਿੱਛੇ ਨੂੰ ਹੋ ਚੱਲੋ, ਪਿੱਛੇ ਨੂੰ ਹੋਈ ਚੱਲੋ, ਪਿੱਛੇ ਨੂੰ ਹੋਈ ਚੱਲੋ, ਸਾਰੇ ਜਾਣੇ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ। ਕੀ ਚਾਹੀਦਾ ਪੁੱਤ, ਦੱਸੋ ਕੀ ਕਰਨਾ? ਫੋਟੋ ਖਿਚਾਉਣੀ ਆ? ਆ ਜਾਓ, ਫੋਟੋ ਕਰਵਾ ਲੈਂਦੇ ਹਾਂ। ਹਾਂ, ਕਰਵਾ ਲੈਂਦੇ, ਫੋਟੋ ਕਰਾ ਲੈਂਦੇ। ਇਕੱਲੇ ਇਕੱਲੇ ਨਹੀਂ ਹੋਣੀ, ਸਾਰਿਆਂ ਨਾਲ ਕਰਾਉਣਗੇ, ਫਿਕਰ ਨਾ ਕਰੋ।
ਸਰ, ਗੱਲ ਹੈ।
ਹਾਂ ਪੰਡਤ, ਆ ਜਾ, ਆ ਜਾ, ਆ ਜਾ। ਤੂੰ ਆ ਜਾ ਦਲਜੀਤ ਕੋਲੇ ਪਹਿਲਾਂ।
ਆ ਜਾ, ਆ ਜਾ।
ਤੂੰ ਆ ਜਾ।
ਸਾਡੇ ਘਰ ਫੋਟੋ।
ਆ ਪੰਡਤ ਜੀ ਨਾਲ ਕਰੋ ਫੋਟੋ ਯਾਰ।
ਪੰਡਤ ਜੀ, ਬਹੁਤ ਤੁਹਾਨੂੰ ਪਿਆਰ ਤੇ ਸਤਿਕਾਰ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।
ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ ਬਾਈ। ਵੀਰ, ਇੱਕ ਵਾਰੀ ਆ ਜਾਓ।
ਬਹੁਤ ਪਿਆਰ ਭਾਜੀ, ਬਹੁਤ ਪਿਆਰ।
ਓਕੇ।
ਸਤਿ ਸ੍ਰੀ